ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਜਿਵੇਂ ਕਿ ਤੁਹਾਨੂੰ ਪਤਾ, ਕੱਲ ਆਪਾਂ ਇੱਕ ਟਰੈਕਟਰ ਪਾਏ ਸੀਗਾ ਜੀ Indofarm ਤੀਹ ਪਚਵੰਜਾ, ਤੇ ਤਕਰੀਬਨ ਮੈਨੂੰ ਕਈ ਸਾਰੇ ਵੀਰਾਂ ਦੇ ਕੱਲ ਦੇ ਫੋਨ ਆਏ ਜੀ ਟਰੈਕਟਰ ਬਾਰੇ। ਤੇ ਟਰੈਕਟਰ ਬਾਈ ਆਪਾਂ ਨੇ ਦਿੱਤਾ ਜੀ ਅੱਜ ਇਹ। ਤੇ ਪਹਿਲਾਂ ਵੀ ਪੰਜ ਛੇ ਮਹੀਨੇ ਪਹਿਲਾਂ ਵੀ ਬਾਈ ਨੇ ਆਪਣੇ ਤੋਂ ਇੱਕ ਟਰੈਕਟਰ ਲੈ ਗਏ ਤੇ ਜੀ, ਤੇ ਉਹੀ ਹੁਣ ਟਰੈਕਟਰ ਵਿੱਚ ਦੇ ਕੇ ਫੇਰ ਦੁਬਾਰਾ ਆਪਣੇ ਤੋਂ ਜੀ Indofarm ਲੱਤਾ ਟਰੈਕਟਰ ਇਹਨਾਂ ਨੇ ਜੀ। ਤੇ ਤੁਹਾਨੂੰ ਮਿਲਾਉਂਦੇ ਆ ਜੀ, ਥੋੜਾ ਨੇੜੇ ਨੂੰ ਆ ਜਾਓ। ਅੰਕਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਠੀਕ ਹੈ ਜੀ?
ਹਾਂ ਵਧੀਆ।
ਤੇ ਆਪਣਾ ਸੋਨਾਲੀਕਾ ਪੈਂਤੀ ਲੈ ਗਏ ਸੀ ਆਪਾਂ ਤੋਂ, ਹੋ ਗਏ ਛੇ ਸੱਤ ਮਹੀਨੇ।
ਹਾਂਜੀ ਹਾਂ, ਹਾਂ।
ਟਰੈਕਟਰ ਉਹ ਵੀ ਵਧੀਆ, ਠੀਕ ਹੈ ਜੀ।
ਟਰੈਕਟਰ ਉਹ ਵੀ ਇੱਕ ਨੰਬਰ ਨਿਕਲੇ ਹੋਏ।
ਤੇ ਟਰੈਕਟਰ ਬਾਈ ਨਾਲ ਦਾ ਬਾਈ ਨਾਲ ਵੀਡੀਓ 'ਚ ਦੇਖ ਲਿਆ, ਵੈਸੇ ਲੈਣ ਦਾ ਕੋਈ ਵਿਚਾਰ ਨਹੀਂ ਤਾਂ ਹੈ ਐਡਾ।
ਨਾ ਨਹੀਂ ਕੋਈ ਨਹੀਂ, ਤਾਂ ਬਸ ਐਂ ਹੋ ਗਿਆ ਵੀ ਚੱਲ ਦੇਖ ਲਿਆ ਵੀ ਚੱਲ ਬਦਲ ਦਿੰਦੇ ਹਾਂ, ਹੁਣ ਬੜਾ ਲੈ ਲੈਂਦੇ ਹਾਂ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਹਾਂ,
ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਸੈਂਪਲ ਆ ਜੀ।
ਸੈਂਪਲ ਆਈ, ਸੈਂਪਲਾ ਸੈਂਪਲ ਹੀ ਇਕੱਠੇ ਹੀ ਆ।
ਇਕੱਠੇ ਆ ਜੀ, ਇਕੱਠੇ।
ਠੀਕ ਹੈ, ਚੁੰਨੀ ਕੋਲ।
ਹਾਂ ਹਾਂਜੀ ਹਾਂ
ਠੀਕ ਹੈ ਜੀ। ਤੇ ਭਾਈ ਵਧੀਆ ਮਿਹਨਤ ਕਰਦੇ ਨੇ ਜੀ, ਖੇਤੀਬਾੜੀ ਆ, ਮੱਝਾਂ ਗਾਵਾਂ ਦਾ ਵੀ ਥੋੜ੍ਹਾ ਬਹੁਤਾ ਕਰਦੇ ਨਾਲ।
ਹਾਂ
ਤੇ ਕਿਵੇਂ ਟਰੈਕਟਰ ਠੀਕ ਹੈ ਜੀ?
ਠੀਕ ਹੈ ਵੀਰ, ਵਧੀਆ, ਤੇਰੇ ਭਰੋਸੇ ਪਰ ਹੈ, ਤਾਂ ਹੀ ਆਏ ਜੀ, ਵਿਸ਼ਵਾਸ ਹੈ।
ਹਾਂ ਨਾ ਜੀ, ਬਿਲਕੁਲ ਬਿਲਕੁਲ ਬਾਈ, ਇਹ ਗੱਲ ਪੱਕੀ ਹੈ ਜੀ।
ਗੱਲ ਤਾਂ ਉਹ ਹੈ। ਹਾਂ
ਬਾਈ ਨੇ ਕਹਿੰਦੇ ਵੀ ਸਾਨੂੰ ਤਾਂ ਐਡਾ ਬਹੁਤਾ ਪਤਾ ਹੈ ਨਹੀਂ, ਪਹਿਲਾਂ ਵੀ ਜਦੋਂ ਟਰੈਕਟਰ ਲੈ ਕੇ ਜਦ ਵੀ ਇੱਕ ਨੇ ਆਹੀ ਗਲਤੀ ਕੁਛ ਨਹੀਂ ਕਰਿਆ। ਅੱਜ ਵੀ ਮੈਂ ਨਾ ਆ ਕੇ ਤੁਸੀਂ ਸਟਾਰਟ ਕਰਿਆ ਸਿਰਫ, ਕੋਈ ਟਰੈਕਟਰ ਚਲਾਇਆ ਨਹੀਂ, ਕੋਈ ਕੁਛ ਨਹੀਂ ਕਰਿਆ, ਤੇ ਆ ਕੇ ਸਟਾਰਟ ਕਰਿਆ, ਸਿੱਧਾ ਰੋਪੜ ਚਲੇ ਗਏ।
ਬਸ ਬਸ ਸਟਾਰਟ ਕਰ। ਹਾਂ
ਹੁਣ ਰੋਪੜ ਤੇ ਆ ਕੇ ਇਹਨਾਂ ਨੂੰ ਟਰੈਕਟਰ ਹੁਣ ਇੱਥੇ ਦੇਣ ਲੱਗੇ ਆ।
ਹਾਂ
ਇਹਨਾਂ ਵਾਲਾ ਟਰੈਕਟਰ ਆਪਾਂ ਨੇ ਵਿੱਚ ਕੱਟੇ ਪੈਂਤੀ ਹੈ ਜੀ, ਦਸ ਮਾਡਲ, ਦਸ ਮਾਡਲ ਆਈ, ਛੇ ਕੁ ਮਹੀਨੇ ਪਹਿਲਾਂ ਆਪਾਂ ਹੀ ਦਿੱਤਾ ਸੀ ਟਰੈਕਟਰ, ਉਹ ਵੀ ਆਪਣੇ ਦਿਨ ਉਨੇ ਦੀ ਕੱਟ ਲਿਆ ਫਿਰ।
ਹਾਂ ਜੀ ਹਾਂ ਦਸ ਮਾਡਲ। ਹਾਂ ਉਹਨੇ ਦੇ ਕੱਟਿਆ ਵੀਰ, ਉਹਨੇ ਦੇ ਕੱਟਿਆ ਉਹਨਾਂ ਨੂੰ।
ਠੀਕ ਹੈ ਜੀ। ਚਲੋ ਪੰਜ ਛੇ ਮਹੀਨੇ ਚਲਾਇਆ ਵੀ ਆਪਾਂ ਨੇ ਫੇਰ, ਚਲੋ ਟਰੈਕਟਰ ਵਧੀਆ, ਉਹ ਆਪਣਾ ਉਨੇ ਦਾ ਫੇਰ ਵਿਕ ਜਾਣਾ ਜੀ।
ਹਾਂ ਨਾ ਠੀਕ ਹੈ, ਨਾ ਕੋਈ ਗੱਲ ਨਹੀਂ, ਵਧੀਆ ਟਰੈਕਟਰ ਸਭ ਵਧੀਆ।
ਹਾਂ ਹਾਂਜੀ ਹਾਂਜੀ ਹਾਂ। ਬਾਕੀ ਇਹਨਾਂ ਨੇ ਜਾ ਕੇ ਉੱਪਰ ਵੀ ਕੰਮ ਕਰਾਇਆ, ਉਹ ਆਪਾਂ ਇਹਨਾਂ ਦਾ ਟਰੈਕਟਰ ਕੱਲ੍ਹ ਨੂੰ ਛੱਡ ਕੇ ਜਾਊਂਗੇ ਜੀ, ਕੱਲ੍ਹ ਨੂੰ ਛੱਡ ਜਾਣਾ ਇਹਨਾਂ ਨੇ, ਉਹ ਕੱਲ੍ਹ ਨੂੰ ਦਿਖਾ ਦਾਂਗੇ, ਕਿਸੇ ਨੇ ਲੈਣਾ ਹੋਇਆ ਪੈਂਤੀ ਤਾਂ ਦੇਖ ਲਿਓ।
ਹਾਂ ਕੱਲ੍ਹ ਨੂੰ ਛੱਡ ਦੂੰਗਾ ਫਿਰ। ਹਾਂ ਹਾਂ
ਤੇ ਬਾਕੀ ਟਰੈਕਟਰ ਮਾੜਾ ਜਿਹਾ ਇੱਕ ਵਾਰ ਦਿਖਾ ਦਿਓ, ਨਾਲ ਦੀ ਟਾਇਰ ਟੱਪਾ। ਟਰੈਕਟਰ ਤਕਰੀਬਨ ਸੱਤ ਕੁ ਸੌ ਘੰਟੇ ਟਰੈਕਟਰ ਚੱਲਿਆ ਬਾਈ। ਠੀਕ ਹੈ ਜੀ। ਤੇ ਟਰੈਕਟਰ ਦਾ ਅੰਕਲ ਜੀ ਤੁਹਾਨੂੰ ਦੱਸਿਆ ਵੀ ਜਿਵੇਂ ਵੀ ਕਿਤੇ ਕਲੱਚ ਨੂੰ, ਲਿਫਟ ਨੂੰ, ਪੰਪ ਨੂੰ ਕਿਤੇ ਚਾਬੀ ਨਹੀਂ ਹੈਗੀ।
ਠੀਕ ਹੈ।
ਇਹਦੀਆਂ ਸਿਰਫ ਤਿੰਨ ਸਰਵਿਸਾਂ ਹੋਈਆਂ, ਉਹ ਵੀ ਸਾਡੀ ਏਜੰਸੀ 'ਚ ਹੋਈਆਂ।
ਹਾਂ ਠੀਕ ਹੈ।
ਠੀਕ ਹੈ ਜੀ।
ਹਾਂ
ਹੋਰ ਇਹਦਾ ਬਾਕੀ ਕੋਈ ਗੱਲਬਾਤ ਨਹੀਂ, ਜੇ ਕੋਈ ਗੱਲਬਾਤ ਹੋਈ ਤਾਂ ਵੀ ਆਪਾਂ ਬੈਠੇ।
ਨਾ ਕੋਈ ਗੱਲ ਨਹੀਂ।
ਇੱਕ ਆਫਰ ਇਹਨਾਂ ਨੂੰ ਹੋਰ ਦਿੱਤੀ ਹੈ ਜੀ ਆਪਾਂ ਨੇ, ਵੀ ਜੇ ਤੁਸੀਂ ਸਾਡੇ ਸਾਲ ਨੂੰ ਛੇ ਮਹੀਨੇ ਨੂੰ ਟਰੈਕਟਰ ਨਵਾਂ ਵੀ ਲੈਣਾ, ਜਿੰਨੇ ਦਾ ਦਿੱਤਾ ਉਨੇ ਦੇ ਵਿੱਚ ਕੱਟੂਗੇ ਜੀ।
ਠੀਕ ਹੈ।
ਆਹੀ ਕਮਿਟਮੈਂਟ ਹੋਈ ਹੈ ਜੀ?
ਹੋਈ ਹੈ ਜੀ, ਹੋਈ ਹੈ।
ਬਿਲਕੁਲ ਜੀ ਬਿਲਕੁਲ।
ਨਾ ਕੋਈ ਨਹੀਂ, ਵਧੀਆ ਬੰਦਾ ਜੀ, ਐਨ ਕੋਈ ਗੱਲ ਨਹੀਂ, ਜਿਹਨੇ ਵੀ ਲੈਣਾ ਪਏ ਉਹ ਆ ਜਾਊ।
ਨਹੀਂ ਕੋਈ ਗੱਲ ਨਹੀਂ,
ਸੌਦੇ 'ਚ ਨਹੀਂ ਅੜਦੇ, ਸੌਦਾ ਐਨ ਵਧੀਆ ਨਰਮ ਕਰਦੇ ਆ, ਕੋਈ ਗੱਲ ਨਹੀਂ, ਗੱਲ ਤਾਂ ਉਹ ਹੁੰਦੀ ਤਾਂ ਹੀ ਵਿਸ਼ਵਾਸ ਬਣਦਾ।
ਬਿਲਕੁਲ ਜੀ ਬਿਲਕੁਲ। ਜੇ ਤੁਸੀਂ ਪਹਿਲਾਂ ਸਾਤੋਂ ਚੀਜ਼ ਲੈ ਕੇ ਗਏ, ਤੁਹਾਨੂੰ ਵਧੀਆ ਲੱਗਿਆ ਤਾਂ ਹੀ ਦੁਬਾਰਾ ਆਏ ਆ ਜੀ, ਨਹੀਂ ਕਿਹੜਾ ਹੁੰਦਾ ਜੀ।
ਹਾਂ ਜੀ, ਤਾਂ ਹੀ ਆਏ ਦੁਬਾਰਾ। ਨਹੀਂ ਨਹੀਂ ਕੋਈ ਨਹੀਂ ਆਉਂਦਾ ਜੀ,
ਥੋੜੇ ਦਿਨ ਪਹਿਲਾਂ ਇੱਕ ਜਿਹੜਾ ਆਪਾਂ ਨੇ ਫਾਰਮ ਟਰੈਕ ਦਿੱਤਾ, ਉਹ ਵੀ ਤੁਸੀਂ ਦੁਬਾਰਾ।
ਉਹ ਵੀ ਆਪਾਂ ਹੀ ਗਏ ਤੇ ਜੀ। ਹਾਂ ਮੈਂ ਹੀ ਲੈ ਕੇ ਆਇਆ ਤਾਂ ਉਹਨਾਂ ਨੂੰ ਸੈਂਪਲ ਹੀ ਦੇ ਜੀ ਮੁੰਡੇ।
ਹਾਂਜੀ ਹਾਂਜੀ, ਉਹ ਵੀ ਤੁਹਾਡੇ ਸੈਂਪਲ। ਅੱਛਾ ਸੈਂਪਲ ਹੀ ਤੇ, ਠੀਕ ਹੈ ਜੀ, ਠੀਕ ਹੈ,
ਹਾਂ ਬਥੇਰਾ ਫੇਰੇ ਮੈਂ ਨਹੀਂ ਉੱਥੇ, ਚਲੋ ਉੱਥੇ ਹੀ ਆਪਣੀ ਗੱਲ ਬਣਨੀ ਹੈ, ਕਿ ਬੰਦਾ ਨਰਮ ਹੈ ਜੀ, ਪਤਾ ਲੱਗ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ ਹਾਂ ਜੀ ਹਾਂ ਠੀਕ ਹੈ।
ਚਲੋ ਲੈ ਲਓ, ਰੱਬ ਦਾ ਨਾਮ ਟੇਕ ਲਓ ਮੱਥਾ ਜੀ, ਕਰੀਏ ਤੁਹਾਨੂੰ ਫਿਰ ਵਿਦਾ।
ਵਾਹਿਗੁਰੂ।
ਓਏ ਲੋ ਵੀਰ ਸ਼ੋ।
ਲਿਓ ਜੀ।
ਓਏ ਹਾਂ।
ਸੈਂਪਲ ਸਾਡੇ ਰਿਸ਼ਤੇਦਾਰ ਵੀ ਗਾਂ ਦੇ ਗਾਂ।
ਅੱਛਾ।
ਚਲੋ ਬਾਈ, ਟਰੈਕਟਰ ਬਾਰੇ ਤਾਂ ਆਪਾਂ ਤੁਹਾਨੂੰ ਤਕਰੀਬਨ ਦੱਸਤਾ ਸੀ ਕੱਲ੍ਹ।
ਆ ਲਓ ਜੀ।
ਬਸ ਤੁਸੀਂ ਲੈ ਜਾਓ ਡੱਬਾ।
ਨਹੀਂ, ਕਰਾਂ ਰੱਖ ਕਰਾਂ ਰੱਖ ਲਓ, ਕੋਈ ਨਹੀਂ ਦੀਦੀ।
ਲਓ ਜੀ,
ਓ
ਜੋ ਵੀ ਹੈਗਾ ਬਾਈ ਨਾਲ ਦਾ ਟਰੈਕਟਰ, ਕੋਈ ਧੋਤਾ ਨਹੀਂ ਹੈਗਾ, ਜਿਵੇਂ ਆਇਆ ਵਾ ਤਾਂ ਉੱਦਣ ਆਪਾਂ ਉੱਦਾਂ ਹੀ ਟਰੈਕਟਰ ਖੜਾ ਸੀ ਆਪਣੇ ਕੋਲ। ਠੀਕ ਹੈ ਜੀ।
ਇਕੱਠੇ ਆ ਜੀ।
ਹਾਂਜੀ, ਬਿਲਕੁਲ ਜੀ।
ਇਹ ਡਬਲ ਡਿਸਟ੍ਰੀਬਿਊਟਰ ਵਾਲਾ ਜੀ, ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ 'ਚ ਆ, ਸੋਲਾਂ ਦੇ ਟਾਇਰ ਆ, ਨੰਬਰ ਇਹਦਾ ਖੈੜ ਦਾ ਜੀ, ਪੀ ਬੀ ਸਤਾਈ।
ਪਹਿਲਾਂ ਚਮਕੌਰ ਸਾਹਿਬ ਨੂੰ ਨਿਕਲ ਜਾਣਾ ਬਾਈ ਨੇ।
ਹਾਂ ਜੀ, ਚਮਕੌਰ ਸਾਹਿਬ।
ਤੇ ਲੋ ਜੀ, ਅੰਕਲ ਜੀ ਇਹਨਾਂ ਨੂੰ ਵਾਧਾ ਕਰੇ ਬਾਈ ਟਰੈਕਟਰ। ਠੀਕ ਹੈ ਜੀ।
ਸੀਟ ਅੱਗੇ ਪਿੱਛੇ ਹੁੰਦੀ ਹੈ।
ਹਾਂਜੀ ਹਾਂ, ਸੀਟ ਅੱਗੇ ਪਿੱਛੇ ਹੁੰਦੀ ਹੈ ਜੀ। ਕਰਨੀ ਅੱਗੇ? ਇੱਕ ਮਿੰਟ। ਇਹ ਲੋ ਬਾਈ, ਹੁਣ ਕਰਿਓ ਸਟਾਰਟਿੰਗ ਚੈੱਕ ਟਰੈਕਟਰ ਦੀ। ਲੈ ਸਟਾਰਟਿੰਗ ਇਹ ਬਹੁਤ ਘੈਂਟ ਆ ਬਾਈ ਜੀ। ਲੋ, ਅਰੇ ਹੱਥ ਹੌਲੀ ਹੌਲੀ ਲੱਗੂਗਾ ਬਾਈ ਟਰੈਕਟਰ। ਇਹ ਲੋ ਜੀ ਬਾਈ, ਇੰਡੋ ਫਾਰਮ ਤੀਹ ਪਚਵੰਜਾ ਕਰਤਾ ਜੀ ਅੱਜ ਵਿਦਾ। ਇਹ ਸੈਂਪਲੀ ਪਿੰਡ ਚੱਲਿਆ ਜੀ, ਸੈਂਪਲ ਸੈਂਪਲੀ ਸੈਂਪਲਾ ਦੋਨੇ ਇਕੱਠੇ ਪਿੰਡ ਆ, ਉੱਥੇ ਚੱਲਿਆ ਜੀ। ਤੇ ਬਾਈ ਨਾਲ ਦਾ ਟਰੈਕਟਰ ਕੱਲ੍ਹ ਨੂੰ ਆਪਣੇ ਕੋਲ ਆ ਜਾਊਗਾ ਜੀ ਸੋਨਾਲੀਕਾ ਪੈਂਤੀ, ਉਹ ਵੀ ਤੁਹਾਨੂੰ ਆਪਾਂ ਕੱਲ੍ਹ ਨੂੰ ਦਿਖਾ ਦਾਂਗੇ ਵੀਡੀਓ ਬਣਾ ਕੇ ਜਿੱਦਾਂ ਵੀ ਹੋਇਆ। ਠੀਕ ਹੈ ਜੀ। ਤੇ ਆਪਾਂ ਵੀ ਬਾਈ ਇੱਕ ਟਰੈਕਟਰ ਦੀ ਸਰਵਿਸ ਕਰਕੇ ਆਉਣੀ ਹੈ, ਇੱਕ ਦੋ ਕੰਮ ਹੋਰ ਆ। ਤੇ ਨਵਾਂ ਬਾਈ ਖੜਾ ਆਪਣੇ ਕੋਲ ਇੰਡੋ ਫਾਰਮ ਤੀਹ ਪਚਵੰਜਾ, ਚਾਰ ਸਿਲੰਡਰ ਵਾਲਾ, ਸੌਰੀ ਤਿੰਨ ਸਿਲੰਡਰ ਵਾਲਾ। ਇਹ ਬਾਈ ਚੌਦਾਂ ਦੇ ਟਾਇਰਾਂ 'ਚ ਜਿਹੜਾ ਆਪਾਂ ਨੇ ਦਿੱਤਾ ਏ, ਇਹ ਵੀ ਤੀਹ ਪਚਵੰਜਾ ਹੀ ਆ। ਇਹ ਤਿੰਨ ਸਿਲੰਡਰ ਵਾਲਾ, ਇਹ ਚਾਰ ਸਿਲੰਡਰ ਵਾਲਾ ਜਿਹੜਾ ਆਪਾਂ ਨੇ ਆਹ ਦਿੱਤਾ ਜੀ। ਠੀਕ ਆ, ਉਹਨੂੰ ਟਾਇਰ ਸੋਲਾਂ ਦੇ, ਇਹਨੂੰ ਟਾਇਰ ਚੌਦਾਂ ਦੇ ਆ। ਬਾਕੀ ਤਕਰੀਬਨ ਕੋਈ ਫਰਕ ਨਹੀਂ ਹੈਗਾ। ਇਹ ਜਿਹੜਾ ਆਪਣਾ ਚੌਦਾਂ ਦੇ ਟਾਇਰਾਂ 'ਚ ਆ, ਇਹ ਸਿਰਫ ਦੋ ਸਪੀਡਾਂ ਦੇ ਵਿੱਚ ਆਉਂਦਾ। ਠੀਕ ਹੈ, ਇਹਦੇ ਵਿੱਚ ਲੋ ਹਾਈ ਮੀਡੀਅਮ ਨਹੀਂ ਆਉਂਦਾ, ਸਿਰਫ ਟੂ ਸਪੀਡ ਆਉਂਦਾ ਟਰੈਕਟਰ। ਬਾਕੀ ਤਕਰੀਬਨ ਟੋਟਲੀ ਸਾਰੇ ਕੰਮ ਕਰਦਾ ਬਾਈ ਇਹ ਵੀ ਟਰੈਕਟਰ A to Z। ਤੇ ਲੋ ਜੀ ਬਾਈ, ਖੇਤਾਂ 'ਚ ਆਏ ਤੇ ਘੁੰਮਣ, ਜਾਨਵਰ ਵੀ ਘੁਮਾਉਣੇ ਦੇ ਬਾਈ। ਇਹਨਾਂ ਨੂੰ ਦੋ ਟਾਈਮ ਘੁਮਾਉਣ ਦੀ ਡਿਊਟੀ ਬਾਈ ਮੇਰੀ ਉਹ ਆ, ਹੋਰ ਘਰ ਦਾ ਕੋਈ ਇਹਨਾਂ ਨੂੰ ਬਹੁਤਾ ਖੋਲ੍ਹਦਾ ਨਹੀਂ ਹੈਗਾ। ਤੇ ਪੰਜ ਦਸ ਮਿੰਟ ਪੰਦਰਾਂ ਮਿੰਟ ਬਾਈ ਇਹਨਾਂ ਨੂੰ ਵੀ ਮਾੜਾ ਮੋਟਾ ਗੇੜਾ, ਕਿਉਂਕਿ ਸਾਰੇ ਦਿਨ ਬੰਨੇ ਰਹਿੰਦੇ ਆ ਬਾਈ। ਠੀਕ ਹੈ ਜੀ। ਬਾਕੀ ਦੇਖ ਲਓ ਬਾਈ, ਖੇਤ ਕਰਤੇ ਤਿਆਰ, ਕਿਸੇ ਨੇ ਤਾਂ ਐਨ ਦੇਖੋ ਵੱਟਾਂ ਵੁੱਟਾਂ ਪਾਤੀਆਂ, ਕਿਸੇ ਨੇ ਹਜੇ ਵਾਹੁਣੇ ਆ। ਤੇ ਲਗਭਗ ਦਸ ਤਰੀਕ ਦੇ ਨੇੜੇ ਤੇੜੇ ਬਾਈ ਬਿਜਾਈ ਸ਼ੁਰੂ ਹੋ ਜਾਣੀ ਆ ਝੋਨੇ ਦੀ। ਠੀਕ ਹੈ ਜੀ। ਤੇ ਸਾਡੇ ਤਕਰੀਬਨ ਬਾਈ ਬੂਟਾ ਵੱਧਦਾ, ਤੁਸੀਂ ਦੇਖਦੇ ਹੋ ਉੱਧਰ ਥੋੜ੍ਹਾ ਜਿਹਾ ਸਾਡੇ ਇੱਧਰ ਝੱਲੀਆਂ ਵੱਲ ਬੂਟਾ ਘੱਟ ਆ, ਉੱਧਰ ਨੂੰ ਜਾਂਦੇ ਮਾਲਾਂ ਨੂੰ, ਉੱਧਰ ਬਾਈ ਬੂਟਾ ਬਹੁਤ ਲੱਗਿਆ ਹੋਇਆ। ਤੇ ਗੰਨੇ ਨੂੰ ਕੱਲ੍ਹ ਪਾਣੀ ਲਾ ਤਾ ਜੀ ਆਪਾਂ ਨੇ। ਠੀਕ ਹੈ ਜੀ। ਗਰਮੀ ਬਾਈ ਕਾਫੀ ਆ, ਚਲੋ ਟਾਈਮ ਵੀ ਹੈਗਾ ਗਰਮੀ ਦਾ, ਹੈ ਟਾਈਮ ਥੋੜ੍ਹਾ ਜਿਹਾ ਸ਼ਾਮ ਨੂੰ ਮਾੜਾ ਜਿਹਾ ਬਾਹਰ ਨਿਕਲ ਹੁੰਦਾ, ਦਿਨ ਵਿੱਚ ਤਾਂ ਧੁੱਪਾਂ ਕਾਫੀ ਹੁੰਦੀ ਆ।
ਲੈ ਬਾਈ, ਤੇ ਜਿਹੜਾ ਬਾਈ ਇੱਕ ਗੱਲ ਹੋਰ ਦੇਖੀ ਆ, ਕਈਆਂ ਨੇ ਗੰਨਾ ਸਰ੍ਹੋਂ ਵਿੱਚ ਲਾਇਆ। ਸਰ੍ਹੋਂ ਵਾਲਾ ਗੰਨਾ ਜੇ ਆਪਾਂ ਗੱਲ ਕਰੀਏ ਤਾਂ ਸਰ੍ਹੋਂ ਵਾਲਾ ਗੰਨਾ ਦੂਜੇ ਗੰਨੇ ਦੇ ਮੁਕਾਬਲੇ ਵਿੱਚ ਨਹੀਂ, ਜਿੰਨੀ ਮਰਜ਼ੀ ਸੇਵਾ ਕਰ ਲਓ ਉਹ ਗੰਨਾ ਰਲਦਾ ਹੀ ਨਹੀਂ ਹੈਗਾ। ਆਪਣੇ ਨਾਲ ਸਰ੍ਹੋਂ ਵਾਲਾ ਗੰਨਾ ਤਾਂ ਬਾਈ ਇਹ ਉੱਪਰ ਨੂੰ ਇਹ ਵੱਧ ਗਿਆ ਗੰਨਾ, ਇਹਨੇ ਫੋਟ ਘੱਟ ਕਰੀ ਹੈ ਗੰਨੇ ਨੇ। ਜਿਹੜਾ ਗੰਨਾ ਆਪਾਂ ਸਿੱਧਾ ਲਾਉਂਦੇ ਹਾਂ ਫਰਵਰੀ ਜਾਂ ਮਾਰਚ ਵਿੱਚ, ਉਹ ਗੰਨਾ ਜ਼ਿਆਦਾ ਵਧੀਆ ਰਹਿੰਦਾ ਸਰ੍ਹੋਂ ਵਾਲੇ ਗੰਨੇ ਨਾਲ। ਤੇ ਬਾਕੀ ਚਲੋ ਹਰੇਕ ਦਾ ਆਪਣਾ ਆਪਣਾ ਤਜਰਬਾ ਹੋ ਸਕਦਾ, ਠੀਕ ਹੈ ਜੀ। ਤੇ ਲਾਈਟ ਦੇਖੋ ਬਾਈ ਮੋਟਰਾਂ ਦੀ ਚੱਲ ਰਹੀ ਆ, ਲਗਾਤਾਰ ਇਹ ਲਾਈਟ ਚੱਲਦੀ ਆ, ਪਤਾ ਨਹੀਂ ਰਾਤ ਦੀ ਆਈ ਹੋਈ, ਪਤਾ ਨਹੀਂ ਕਦ ਦੀ ਆਈ ਹੋਈ ਆ। ਵਿੱਚ ਕਈ ਬਾਈ ਗਲਤ ਫਾਇਦਾ ਲੈਂਦੇ ਆ ਲਾਈਟ ਦਾ, ਮੋਟਰਾਂ ਚਲਾ ਰੱਖੀਆਂ, ਕਿਸੇ ਨੇ ਲੇਜ਼ਰ ਕਰਾਇਆ ਹੋਇਆ। ਮੈਂ ਦੇਖਿਆ ਸਾਡੇ ਇੱਧਰ ਤਿੰਨ ਚਾਰ ਕਿੱਲੇ ਹਫ਼ਤਾ ਹੀ ਹੋ ਗਿਆ ਮੋਟਰ ਚੱਲ ਰਹੀ ਆ, ਲੇਜ਼ਰ ਕਰਾਇਆ ਹੋਣਾ ਕਿਸੇ ਨੇ। ਬੜਾ ਦੁੱਖ ਲੱਗਦਾ ਬਾਈ ਇੱਦਾਂ ਦੀਆਂ ਚੀਜ਼ਾਂ ਦੇਖ ਕੇ, ਜਦੋਂ ਆਪਾਂ ਨੂੰ ਲੋੜ ਹੀ ਨਹੀਂ ਬਾਈ ਬਿਨਾਂ ਗੱਲ ਤੋਂ ਹੀ ਪਾਣੀ ਛੱਡ ਦੇਣਾ, ਠੀਕ ਹੈ ਜੀ। ਹਜੇ ਆਪਾਂ ਨੂੰ ਇਹ ਚੀਜ਼ ਦੀ ਕੀਮਤ ਬਾਈ ਇੰਨੀ ਨਹੀਂ ਹੈਗੀ, ਪਤਾ ਨਹੀਂ ਹੈਗੀ। ਜਿਨ੍ਹਾਂ ਜਿਹੜੇ ਏਰੀਆ ਵਿੱਚ ਪਾਣੀ ਹੈ ਨਹੀਂ, ਮੀਂਹ ਪਏ ਤੇ ਜੀਰੀ ਲਾਉਂਦੇ ਆ ਜਾਂ ਬਾਈ ਜੀਰੀ ਲੱਗਦੀ ਨਹੀਂ, ਉਹਨਾਂ ਨੂੰ ਇਸ ਚੀਜ਼ ਦੀ ਵੈਲਿਊ ਹੈਗੀ ਆ। ਸਾਡੇ ਥੋੜ੍ਹਾ ਜਿਹਾ ਮਹਾਰਾਜ ਦੀ ਕਿਰਪਾ ਆ, ਸਾਡੇ ਕੋਲ ਪਾਣੀ ਦਾ ਲੈਵਲ ਉੱਪਰ ਆ, ਮੋਟਰਾਂ ਸਾਡੇ ਛੋਟੀਆਂ ਚੱਲਦੀਆਂ, ਪੰਜ ਦੀ ਮੋਟਰ ਚੱਲਦੀ ਆ। ਅਤੇ ਲੋਕ ਬਾਈ ਮੈਂ ਬਹੁਤ ਦੇਖਿਆ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਵਿੱਚ ਵਿੱਚ ਬਹੁਤ ਆ ਪਾਣੀ ਬਿਨਾਂ ਗੱਲ ਤੋਂ ਹੀ ਬਾਈ ਛੱਡ ਰੱਖਦੇ ਜਿੱਥੇ ਲੋੜ ਵੀ ਨਹੀਂ ਹੈਗੀ। ਥੋੜ੍ਹਾ ਜਿਹਾ ਬਾਈ ਗਲਤ ਹੈ ਗੱਲ ਇਹ, ਦੇਖਣ ਨੂੰ ਚੰਗਾ ਨਹੀਂ ਲੱਗਦਾ ਹੈਗਾ। ਬਾਕੀ ਚਲੋ ਹੁਣ ਕਿਆ ਕਹਿ ਸਕਦੇ ਹਾਂ ਕਿਸੇ ਨੂੰ, ਠੀਕ ਹੈ ਜੀ। ਅਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਕਿਸੇ ਨੇ ਵੀ ਕੋਈ ਟਰੈਕਟਰ ਖਰੀਦਣਾ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਨੰਬਰ ਆਪਣਾ ਥੱਲੇ ਚੱਲਦਾ ਹੁੰਦਾ ਸਕਰੀਨ 'ਤੇ ਜੀ। ਅਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਅਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ। ਸਾਰੇ ਵੀਰਾਂ ਦਾ ਧੰਨਵਾਦ।